ਕਪੂਰਥਲਾ ਤੋਂ ਕਾਂਗਰਸ ਵਿਧਾਇਕ ਅਤੇ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਤੇ ਤਿੱਖਾ ਹਮਲਾ ਬੋਲਦੇ ਹੋਏ ਕਿਹਾ ਕਿ ਪੰਜਾਬ ਵਿੱਚ ਗੈਂਗਸਟਰਵਾਦ ਅਕਾਲੀ ਦਲ ਦੇ ਸ਼ਾਸਨ ਦੌਰਾਨ ਹੀ ਫਲਿਆ ਫੁੱਲਿਆ ਹੈ, ਜਿਸ ਦਾ ਖਾਮਿਆਜ਼ਾ ਅੱਜ ਵੀ ਸੂਬਾ ਭੁਗਤ ਰਿਹਾ ਹੈ। ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਕਾਨੂੰਨ ਵਿਵਸਥਾ ਨਾਲ ਜੁੜੀ ਸੱਚਾਈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦੀ ਹੈ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਉਹ ਪਹਿਲੇ ਅਕਾਲੀ ਦਲ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਸਨ, ਪਰ ਮੌਜੂਦਾ ਹਾਲਾਤਾਂ ਨੇ ਉਹਨਾਂ ਨੂੰ ਬੋਲਣ ਲਈ ਮਜਬੂਰ ਕਰ ਦਿੱਤਾ। ਉਹਨਾਂ ਨੇ ਆਰੋਪ ਲਗਾਇਆ ਕਿ ਅਕਾਲੀ ਸਰਕਾਰਾਂ ਦੇ ਸਮੇਂ ਅਪਰਾਧਿਕ ਤੱਤਵਾਂ ਨੂੰ ਖੁੱਲ੍ਹਾ ਹੌਸਲਾ ਮਿਲਿਆ, ਜਿਸ ਦਾ ਅਸਰ ਅੱਜ ਵੀ ਸਾਫ਼ ਨਜ਼ਰ ਆ ਰਿਹਾ ਹੈ। ਰਾਣਾ ਗੁਰਜੀਤ ਸਿੰਘ ਕਪੂਰਥਲਾ ਅਤੇ ਪਿੰਡ ਖੁਸਰੋਪੁਰ ਵਿੱਚ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਤਹਿਤ ਬਣਨ ਵਾਲੀਆਂ ਸੜਕਾਂ ਦੇ ਉਦਘਾਟਨ ਮੌਕੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਕਰੋੜੋਂ ਰੁਪਇਆਂ ਦੀ ਲਾਗਤ ਨਾਲ ਬਣਨ ਵਾਲੀਆਂ ਵੱਖ-ਵੱਖ ਗ੍ਰਾਮੀਣ ਸੜਕਾਂ ਦਾ ਸ਼ਿਲਾਨਿਆਸ ਕੀਤਾ। ਉੱਥੇ ਉਹਨਾਂ ਨੇ ਕਿਹਾ ਕਿ ਇਹਨਾਂ ਸੜਕਾਂ ਦਾ ਨਿਰਮਾਣ ਹੋਵੇਗਾ। ਕਾਲਾ ਸੰਘੀਆਂ ਤੋਂ ਸਿੱਧਵਾ ਤੱਕ ਅਤੇ ਪਿੰਡ ਕੁਲਾਰ ਰੋਡ ਤੋਂ ਖੁਸਰੋਪੁਰ ਤੱਕ ਦੋ ਦਸ਼ਮਲਵ ਪੰਜ ਅੱਠ ਕਰੋੜ ਦੀ ਲਾਗਤ ਨਾਲ ਨਈ ਸੜਕਾਂ ਬਣਾਈ ਜਾਣਗੀਆਂ। ਜਾਲੰਧਰ ਕਪੂਰਥਲਾ ਤੋਂ ਰਾਜਾਪੁਰ ਕੁਲਾਰ ਰੋਡ ਤੱਕ ਅੱਠ ਦਸ਼ਮਲਵ ਦੋ ਇੱਕ ਕਰੋੜ ਦੀ ਲਾਗਤ ਨਾਲ ਅਠਾਰਾਂ ਫੁੱਟ ਚੌੜੀ ਸੜਕ ਦਾ ਨਿਰਮਾਣ ਹੋਵੇਗਾ। ਪਿੰਡ ਆਲਿਮਗੀਰ ਵਿੱਚ ਦੋ ਦਸ਼ਮਲਵ ਇੱਕ ਅੱਠ ਕਰੋੜ ਦੀ ਲਾਗਤ ਨਾਲ ਅਠਾਰਾਂ ਫੁੱਟ ਚੌੜੀ ਸੜਕ ਤਿਆਰ ਕੀਤੀ ਜਾਵੇਗੀ। ਰਾਣਾ ਗੁਰਜੀਤ ਸਿੰਘ ਨੇ ਕਿਹਾ ਕਿ ਇਨ੍ਹਾਂ ਸੜਕਾਂ ਦੇ ਨਿਰਮਾਣ ਨਾਲ ਗ੍ਰਾਮੀਣ ਇਲਾਕਿਆਂ ਵਿੱਚ ਕਿਸਾਨਾਂ, ਭਾਰੀ ਵਾਹਨ ਚਾਲਕਾਂ ਅਤੇ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਉਹਨਾਂ ਨੇ ਦੱਸਿਆ ਕਿ ਸੜਕਾਂ ਦੀ ਚੌੜਾਈ ਵਧਣ ਨਾਲ ਟ੍ਰੈਫਿਕ ਵਿਵਸਥਾ ਸੁਚਾਰੂ ਹੋਵੇਗੀ ਅਤੇ ਸੜਕ ਹਾਦਸਿਆਂ ਵਿੱਚ ਵੀ ਕਾਫੀ ਕਟੌਤੀ ਆਵੇਗੀ।
ਅ, ਰਾਣਾ ਜੀ, ਅੱਜ ਅ, ਪਿੰਡ ਖੁਸਰੋਪੁਰ ਪਹੁੰਚੇ ਹੋ ਤੁਸੀਂ ਤੇ ਅ, ਸ਼ਹਿਰਾਂ ਦੇ ਡਿਵੈਲਪਮੈਂਟਾਂ ਦਾ ਕੰਮ ਤਾਂ ਸਟਾਰਟ ਕਰਾਇਆ ਕਰਾਇਆ ਹੁਣ ਤੁਸੀਂ ਅ, ਪਿੰਡਾਂ ਵੱਲ ਵੀ ਰੁਖ ਕੀਤਾ, ਕੀ ਕਹੋਗੇ?
ਮੇਰੀ ਡਿਊਟੀ ਆ ਕਿ ਜਿਹੜੀ ਮੇਰੀ ਕੰਸਟੀਚੁਐਂਸੀ ਆ, ਉਹਦੇ ਡਿਵੈਲਪਮੈਂਟ ਦੇ ਕੰਮ ਮੈਂ ਪਹਿਲਾਂ ਸੋਚਾਂ। ਜੇ ਕਿਹਾ ਜਾਵੇ ਕਿ ਵੀ ਅੱਜ ਮੈਂ ਸੋਚ ਰਿਹਾ ਤਾਂ ਸਵੇਰੇ ਕੰਮ ਚੱਲ ਪਊ, ਇਹ ਡੇਢ ਸਾਲ ਪਹਿਲਾਂ ਸੋਚਿਆ ਸੀ। ਫਿਰ ਜਿਹੜਾ ਐਮਐਲਏ ਹੁੰਦਾ, ਇਹ ਪ੍ਰਧਾਨ ਮੰਤਰੀ ਗ੍ਰਾਮੀਣ ਵਿਕਾਸ ਯੋਜਨਾ ਦੇ ਵਿੱਚ, ਸੜਕ ਯੋਜਨਾ ਦੇ ਵਿੱਚ ਇਹ ਸੜਕ ਬਣਨ ਜਾ ਰਹੀ ਆ। ਹੁਣ ਐਮਪੀ ਸਾਹਿਬ ਸਾਡੇ ਡਿਬਰੂਗੜ੍ਹ ਆ ਤੇ ਐਮਐਲਏ ਰਿਕਮੈਂਡ ਕਰਦਾ, ਤੇ ਮੈਂ ਇਹ ਮੁੰਡਾ ਮੇਰਾ ਨੌਜਵਾਨ ਆ, ਦੇਖੋ ਆਏ ਦਾ ਚਾਚਾ, ਚਾਚਾ ਵੇਖੋ, ਚਾਚਾ ਨਾ ਚਾਚਾ ਇੰਗਲੈਂਡ ਤੋਂ ਇਹਨੂੰ ਫੋਨ ਕਰਦਾ ਹੁੰਦਾ ਸੀ ਕਿ ਭਾਈ ਸੜਕ ਸਾਡੇ ਪਿੰਡ ਦੀ ਅਠਾਰਾਂ ਫੁੱਟ ਦੀ ਨਿਕਲਣੀ ਚਾਹੀਦੀ ਹੈ, ਇਹ ਮੁੰਡੇ ਨੇ ਕਢਾ ਲਈ। ਸੋ ਧੰਨਵਾਦ ਕਰਦਾ ਭਾਰਤ ਸਰਕਾਰ ਦਾ ਜਿਨ੍ਹਾਂ ਨੇ ਪਾਸ ਕੀਤੀ ਹੈ। ਤੇ ਸਵਾ ਚਾਰ ਕਿਲੋਮੀਟਰ ਇਹ ਉਹ ਪੱਕੀ ਸੜਕ ਜਿਹੜੀ ਜਾਣੀ ਹੈ ਨਾ
ਜਲੰਧਰ ਰੋਡ ਸੈਂਸਰੀ ਨਾਲ
ਜਲੰਧਰ ਰੋਡ ਨੂੰ, ਇਹ ਜਿਹੜੀ ਪਹਿਲਾਂ ਆਪਾਂ ਦੋ ਹਜ਼ਾਰ ਸੱਤ ਚ ਬਣਾਈ, ਛੇ ਚ ਬਣਾਈ ਸੀ, ਚੌੜੀ ਅਠਾਰਾਂ ਫੁੱਟੀ ਨਹਿਰ ਦੇ ਨਾਲ ਨਾਲ, ਇਹ ਜਾ ਕੇ ਉਹਦੇ ਨਾਲ ਰਲ ਜਾਣੀ ਆ। ਤੇ ਸਵਾ ਚਾਰ ਕਿਲੋਮੀਟਰ ਆ ਤੇ ਢਾਈ ਕਰੋੜ ਢਾਈ ਕਰੋੜ ਰੁਪਏ ਚ ਬਣਨੀ ਆ।
ਢਾਈ ਕਰੋੜ ਦੇ
ਹੁਣ ਇਹਦੇ ਚ ਇੱਕ ਸਮੱਸਿਆ ਹੈ ਕਿ ਵਿੱਚ ਦੀ ਇਹਦੇ ਪਿੰਡ ਦੇ ਪਾਣੀ ਦਾ ਨਿਕਾਸ ਵੀ ਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ, ਹਾਲਾਂਕਿ ਇਹਦਾ ਬਾਪੂ ਐਕਟਿਵ ਆ, ਲੇਕਿਨ ਇਹ ਵੀ ਐਕਟਿਵ ਮੁੰਡਾ ਇੰਜੀਨੀਅਰ ਆ। ਤੇ ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਭਾਈ ਉਹਦਾ ਬੰਦੋਬਸਤ ਅੱਜ ਹੀ ਕਰ ਲਿਓ ਤਾਂ ਕਿ ਸਾਨੂੰ ਕੱਲ੍ਹ ਨੂੰ ਪਰੇਸ਼ਾਨੀ ਨਾ ਹੋਵੇ। ਪੈਪ ਔਰ ਉਹ ਡਿਫ ਕੁਛ ਇੰਟਰਵਲ ਹੁੰਦੇ ਪੁੱਛ ਲਿਓ, ਉੱਥੇ ਮੈਨ ਹੋਲ ਬਣਨਾ ਚਾਹੀਦਾ। ਜੇ ਮੈਨ ਹੋਲ ਹੋਏਗਾ ਤਾਂ ਸਫਾਈ ਹੋਏਗੀ। ਸੋ ਉਹਦੀ ਜਗ੍ਹਾ ਤੁਸੀਂ ਚੇਂਜ ਕਰਾ ਦਿਓ ਜਾਂ ਉੱਥੇ ਰੱਖਣੀ ਆ ਤੇ ਉਹਦਾ ਸਿਸਟਮ ਜ਼ਰੂਰ ਹੈ। ਪਿੰਡ 'ਚ ਪੈਸੇ ਹੈਗੇ, ਬਸ ਠੀਕ ਹੈ।
ਹੈਗੇ।
ਤੇ ਉਹ ਦੂਜਾ ਵੀ ਜਿਹੜਾ ਨਾ ਉਹ ਆਪਾਂ ਜਿਹੜਾ ਉਦਘਾਟਨ ਕਰ ਰਹੇ ਹਾਂ, ਉਹ ਕਰੀਬ ਕਰੀਬ ਗਿਆਰਾਂ ਕਿਲੋਮੀਟਰ ਹੈ, ਚੌਦਾਂ ਕਿਲੋਮੀਟਰ ਆ ਤੇ ਅੱਠ ਨੌ ਲੱਖ ਰੁਪਈਆ, ਨੌ ਕਰੋੜ, ਅੱਠ ਕਰੋੜ ਰੁਪਈਆ ਉਹਦੇ ਤੇ ਲੱਗਣਾ।
ਚੌਦਾਂ।
ਸੋ ਦੋਨਾਂ ਦਾ ਅੱਜ ਉਦਘਾਟਨ ਕਰਨ ਜਾ ਰਹੇ ਹਾਂ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅ, ਪਿੰਡਾਂ ਦੇ ਜਿਹੜੀ ਆ ਅ, ਰੋਡ ਬਣਨ ਵਾਲੇ ਆ ਬਣਾ- ਅ, ਉਹ ਵੀ ਬਣਾਏ ਜਾਣਗੇ?
ਹਾਂ, ਤੁਹਾਨੂੰ ਮੈਂ ਅੱਗੇ ਲੈ ਕੇ ਜਾਣਾ, ਮੈਂ ਕਾਲਾ ਸਿੰਘ ਹਾਂ, ਤੁਹਾਨੂੰ ਮੈਂ ਅਹ, ਭੇਟਾ ਵੀ ਲੈ ਕੇ ਜਾਣਾ, ਚੱਲਦੇ ਹਾਂ ਆਪਾਂ।
ਹੂੰ। ਹੂੰ। ਪਰ ਅ, ਰਾਣਾ ਜੀ, ਕੰਮ ਤਾਂ ਤੁਸੀਂ ਸਾਰੇ ਕਰਾ ਰਹੇ ਹੋ ਤੇ ਬਾਰ-ਬਾਰ ਇੱਕੋ ਗੱਲ ਅ, ਆਮ ਆਦਮੀ ਪਾਰਟੀ ਦੇ ਲੋਕਲ ਜਿਹੜੇ ਆ ਅਹੁਦੇਦਾਰ, ਉਹਨਾਂ ਦਾ ਇਹੀ ਕਹਿਣਾ ਕਿ ਰਾਣਾ ਜੀ ਨੇ ਕੀਤਾ ਕੀ ਹੈ ਤੇ ਕਰਾ ਕੀ ਰਹੇ ਆ। ਕੀ ਕਹਿਣਾ ਚਾਹੋਗੇ ਦੁਬਾਰਾ ਇੱਕ ਵਾਰ?
ਇਹ ਉਹਨਾਂ ਨੂੰ ਲੋਕ ਦੱਸਣਗੇ। ਕਈ ਤਾਂ ਮੈਨੂੰ ਹੰਕਾਰੀ ਕਹਿੰਦੇ ਆ। ਮੈਂ ਕਿਹਾ ਪੁੱਤ ਇਹ ਨਾ ਕਰੋ, ਇਹ ਨਾ ਕਰੋ, ਰਾਣੇ ਨੂੰ ਹੰਕਾਰੀ ਨਾ ਕਹੋ। ਹੰਕਾਰੀ ਹੈ ਨਹੀਂ ਹੈ ਉਹ ਲੋਕ ਦੱਸਣਗੇ। ਹੁਣ ਨਵੇਂ ਨਵੇਂ ਆ ਕੇ ਤੁਸੀਂ ਉੱਥੇ ਸਨਸਨੀ ਪੈਦਾ ਕਰਦੇ ਹੋ ਉੱਚੀ ਬੋਲ ਕੇ, ਇਹਦਾ ਨਹੀਂ ਗੱਲ ਬਣਨੀ।
ਅ, ਰਾਣਾ ਜੀ ਰਾਣਾ ਜੀ, ਇੱਕ ਵੀਡੀਓ ਤੁਹਾਡੀ viral ਕਾਫੀ ਹੋਈ ਸੀ ਤੇ ਉਹਦੇ ਵਿੱਚ ਤੁਸੀਂ ਕਿਹਾ ਕਿ ਮੇਰੇ ਬਗੈਰ ਪੱਤਾ ਨਹੀਂ ਹਿਲਦਾ ਤੇ ਹੁਣ
ਇਹਦਾ ਲੋਕਾਂ ਨੇ ਫੈਸਲਾ ਕਰਨਾ। ਹਾਂ, ਮੇਰੀ ਮੇਰੀ ਸੋਚ ਹੈ ਯਾਰ, ਤੁਸੀਂ ਸਮਝਦੇ ਨਹੀਂ। ਪੱਤਾ ਹਿੱਲਣ ਦਾ ਮਤਲਬ ਇਹ ਨਹੀਂ ਕਿ ਮੈਂ ਰੁੱਖ ਤੋਂ ਪੱਤਾ ਨਹੀਂ ਹਿੱਲਣ ਦਿੰਦਾ।
ਹੂੰ ਹੂੰ।
ਮੈਂ ਪ੍ਰਸ਼ਾਸਨੀ ਜਿਹੜਾ ਵਿਕਾਸ ਦਾ ਕੰਮ ਆ ਉਹਨੂੰ ਦੋ ਸਾਲ ਪਹਿਲਾਂ ਸੋਚਦਾ ਕਿ ਮੇਰੇ ਪੰਜ ਸਾਲ ਪਹਿਲਾਂ ਸੋਚਦਾ ਮੇਰੇ ਹਲਕੇ 'ਚ ਹੋਣਾ ਕੀ ਆ, ਫਿਰ ਉਹ 'ਤੇ ਮੈਂ ਕੰਮ ਕਰਦਾ, ਫਿਰ ਮੈਂ ਦੇਖਦਾ ਕਿ ਉਹ ਹੋਣਾ ਚਾਹੀਏ, ਉਹਨੂੰ ਕਰਾਉਣਾ। ਉਹ ਜਿੱਥੇ ਸਰਕਾਰ ਫੇਲ ਹੋ ਜਾਂਦੀ ਆ, ਜਿਵੇਂ ਸਫਾਈ ਆ, ਸਫਾਈ ਦੇ ਉੱਤੇ ਅੱਜ ਨੌ ਲੱਖ ਰੁਪਏ ਮਹੀਨਾ ਕੂੜਾ ਚੱਕਣ ਤੇ ਲੱਗ ਰਿਹਾ, ਦੋ ਲੱਖ ਰੁਪਏ ਜੈਟਿੰਗ ਮਸ਼ੀਨ ਖਾ ਜਾਂਦੀ ਹੈ, ਉਹਦੇ ਨਾਲ ਬੰਦੇ ਨੇ ਸਫਾਈ ਹੈ। ਮੈਂ ਕੰਮ ਕਰਦਾ ਯਾਰ, ਇੰਨਾ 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 ਗਰਮ ਨਾ ਹੋਇਆ ਕਰੋ। ਜੇ ਗਰਮੀ ਕੱਢਣੀ ਆ ਤਾਂ ਭਾਈ ਕੰਮ ਕਰੋ। ਜਦੋਂ ਜਿਹੜਾ ਝੋਟਾ ਜ਼ਿਆਦਾ ਮਸਤ ਹੋਵੇ ਉਹਨੂੰ ਦੌੜਾਉਂਦੇ ਖੂਬ, ਫਿਰ ਉਹ ਠੀਕ ਹੋ ਜਾਂਦਾ। ਇੱਦਾਂ ਨੌਜਵਾਨ ਵੀ ਜਿਹੜੇ ਬਹੁਤ ਜੋਸ਼ ਹੁੰਦੇ ਉਹਨਾਂ ਨੂੰ ਕਹਿੰਦੇ ਯਾਰ ਇਹਨੂੰ ਫੀਲਡ ਲੈ ਜਾਓ।
ਤੇ ਕੰਮ ਕਰੋ, ਗਰਮੀ ਆਪਣੇ ਆਪ ਠੰਡੀ ਹੋ ਜੂਗੀ।
ਰਾਣਾ ਜੀ, ਆਖਰੀ ਸਵਾਲ, ਅਹ, ਕਾਂਗਰਸ ਸਰਕਾਰ ਰਿਪੀਟ ਹੋਣ ਜਾ ਰਹੀ ਹੈ?
ਹਾਂ, ਪੱਤੇ ਦੀ ਪੱਤੇ ਪੱਤੇ ਦੀ ਗੱਲ ਯਾਰ, ਪੱਤਾ ਪੱਤਾ ਵੇਖੋ, ਗੁੰਡਾਗਰਦੀ ਜੇ ਕਿਤੇ ਹੋਈ ਤਾਂ ਆਪਣਾ ਮੇਰੀ ਡਿਊਟੀ ਆਵਾਜ਼ ਚੱਕਣੀ। ਮੈਂ ਕਿਹਾ ਕਰੋ ਇਹਨਾਂ ਤੇ ਪਰਚਾ। ਉਹਨੇ ਲਿਸਟ ਦਿੱਤੀ ਹੈ ਨਾ ਕਿ ਇੰਨੇ ਲੁੱਟਾਂ ਖੋਹਾਂ ਹੋ ਗਈਆਂ। ਉਹ ਮੈਂ ਦੱਸਣਾ ਚਾਹੂੰਗਾ ਕਿ ਗੁੰਡਾਗਰਦੀ ਜਿਹੜੀ ਹੈ ਨਾ, ਜਰਾ ਪਿੱਛੇ ਝਾਤੀ ਮਾਰੋ, ਅੱਜ ਜਿੰਨੇ ਗੈਂਗਸਟਰ, ਜਿੰਨੀਆਂ ਇਹ ਗੱਲਾਂ ਆ, ਇਹ ਸੋਈ ਦੀ ਕ੍ਰੀਏਸ਼ਨ ਆ। ਇਹ ਗੱਲਾਂ ਕਰਕੇ ਨਹੀਂ ਕਿ ਵੀ ਆਹ ਹੋ ਗਿਆ, ਲੁੱਟਾਂ ਖੋਹਾਂ ਹੋ ਰਹੀਆਂ। ਇਹ ਕਿਹਦੇ ਜ਼ਮਾਨੇ ਚਾਲੂ ਹੋਈਆਂ? ਕਿਹਨੇ ਗੁੰਡਿਆਂ ਨੂੰ ਪ੍ਰੋਤਸਾਹਨ ਦਿੱਤਾ? ਮੈਂ ਤਾਂ ਕਦੇ ਬੋਲਦਾ ਨਹੀਂ, ਮੈਂ ਕਦੇ ਅਕਾਲੀ ਦਲ ਦਾ ਨਾਂ ਨਹੀਂ ਲੈਂਦਾ, ਲੇਕਿਨ ਹੁਣ ਜੇ ਉਹਨੇ ਬੋਲਿਆ ਤਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਗੁੰਡੇ ਸਾਰੇ ਸੋਈ ਦੇ ਪੈਦਾ ਕੀਤੇ ਹੋਆ।
ਰਾਣਾ ਜੀ, ਆਖਰੀ ਸਵਾਲ, ਦੋ ਹਜ਼ਾਰ ਸਤਾਈ ਵਿੱਚ ਰਿਪੀਟ ਹੋਏਗੀ ਕਾਂਗਰਸ ਸਰਕਾਰ?
ਕਿਉਂ ਨਹੀਂ ਹੋਏਗੀ? ਲੋਕ ਕਾਂਗਰਸ ਨੂੰ ਚਾਹੁੰਦੇ ਆ ਤੇ ਕਾਂਗਰਸ ਆਏਗੀ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ, ਤੁਹਾਡੇ ਸਾਹਮਣੇ ਆ ਜਾਣਾ।